ਇਹ ਮੁਲਕ ਪਰਾਇਆ ਮੈਨੂੰ ਆਉਂਦਾ ਵੱਢ ਖਾਣ ਨੂੰ, ਦਿਲ ਕਰੀ ਜਾਂਦਾ ਵਤਨਾਂ ਨੂੰ ਮੁੜ ਜਾਣ ਨੂੰ। ਇਹ ਮੁਲਕ ਪਰਾਇਆ ਮੈਨੂੰ ਆਉਂਦਾ ਵੱਢ ਖਾਣ ਨੂੰ, ਦਿਲ ਕਰੀ ਜਾਂਦਾ ਵਤਨਾਂ ਨੂੰ ਮੁੜ ਜਾਣ ਨੂੰ। ਆ ਚੰਦਰੀ ਕਲੇਜੇ ਵਿੱਚ ਮੱਚੀ ਜਾਵੇ ਕਾਲ ਜਈ, ਚੰਦਰੀ ਕਲੇਜੇ ਵਿੱਚ ਮੱਚੀ ਜਾਵੇ ਕਾਲ ਜਈ, ਵਾਧੂ ਇੱਕ ਪਲ ਵੀ ਗੁਜ਼ਾਰ ਨਾ ਹੁੰਦਾ। ਬੇਬੇ ਮੈਂ ਸਮੁੰਦਰਾਂ ਤੋਂ ਪਾਰ ਨਾ ਹੁੰਦਾ, ਜੇ ਪੁੱਤ ਤੇਰਾ ਬੇਰੁਜ਼ਗਾਰ ਨਾ ਹੁੰਦਾ। ਬੇਬੇ ਮੈਂ ਸਮੁੰਦਰਾਂ ਤੋਂ ਪਾਰ ਨਾ ਹੁੰਦਾ, ਜੇ ਪੁੱਤ ਤੇਰਾ ਬੇਰੁਜ਼ਗਾਰ ਨਾ ਹੁੰਦਾ। ਹਾਂ ਹੁੰਦੀ ਜੇ ਜ਼ਮੀਨ ਖੇਤੀਬਾੜੀ ਕਰ ਲੈਣੀ ਸੀ, ਜੇ ਇੱਥੇ ਪੌਂਡ ਮਿਲਦੇ ਦਿਹਾੜੀ ਕਰ ਲੈਣੀ ਸੀ। ਹਾਂ ਹੁੰਦੀ ਜੇ ਜ਼ਮੀਨ ਖੇਤੀਬਾੜੀ ਕਰ ਲੈਣੀ ਸੀ, ਜੇ ਇੱਥੇ ਪੌਂਡ ਮਿਲਦੇ ਦਿਹਾੜੀ ਕਰ ਲੈਣੀ ਸੀ। ਉਹ ਕਰਦੇ ਤਾਂ ਲੋਕ ਕਰੀ ਜਾਂਦੇ ਬਦਨਾਮੀ, ਇੱਥੇ ਵੀ ਤੇ ਗੋਰਿਆਂ ਦੀ ਕਰਾਂ ਮੈਂ ਗੁਲਾਮੀ। ਪੈਂਦਾ ਮੰਨਣਾ ਹੁਕਮ ਵੀ ਇਨਕਾਰ ਨਾ ਹੁੰਦਾ। ਬੇਬੇ ਮੈਂ ਸਮੁੰਦਰਾਂ ਤੋਂ ਪਾਰ ਨਾ ਹੁੰਦਾ, ਜੇ ਪੁੱਤ ਤੇਰਾ ਬੇਰੁਜ਼ਗਾਰ ਨਾ ਹੁੰਦਾ। ਬੇਬੇ ਮੈਂ ਸਮੁੰਦਰਾਂ ਤੋਂ ਪਾਰ ਨਾ ਹੁੰਦਾ, ਜੇ ਪੁੱਤ ਤੇਰਾ ਬੇਰੁਜ਼ਗਾਰ ਨਾ ਹੁੰਦਾ। ਜਸ਼ਨ ਜਗਦੇਵ ਨੂੰ ਨੇ ਯਾਦ ਜ਼ਿੰਮੇਵਾਰੀਆਂ, ਬਾਪੂ ਜੀ ਨੇ ਮੇਰੇ ਤੋਂ ਉਮੀਦਾਂ ਲਾਈਆਂ ਸਾਰੀਆਂ। ਜਸ਼ਨ ਜਗਦੇਵ ਨੂੰ ਨੇ ਯਾਦ ਜ਼ਿੰਮੇਵਾਰੀਆਂ, ਬਾਪੂ ਨੇ ਵੀ ਮੇਰੇ ਤੋਂ ਉਮੀਦਾਂ ਲਾਈਆਂ ਸਾਰੀਆਂ। ਹੁੰਦਾ ਅੱਖੀਆਂ ਤੋਂ ਦੂਰ ਨਾ ਜਵਾਨ ਪੁੱਤ ਤੇਰਾ, ਜਗਦੇਵ ਕਲਾਂ ਗਿੱਲ ਨੇ ਸੀ ਕਰਨਾ ਬਸੇਰਾ। ਕੀਤਾ ਚੰਦਰੇ ਹਾਲਾਤਾਂ ਜੇ ਲਾਚਾਰ ਨਾ ਹੁੰਦਾ। ਬੇਬੇ ਮੈਂ ਸਮੁੰਦਰਾਂ ਤੋਂ ਪਾਰ ਨਾ ਹੁੰਦਾ, ਜੇ ਪੁੱਤ ਤੇਰਾ ਬੇਰੁਜ਼ਗਾਰ ਨਾ ਹੁੰਦਾ। ਬੇਬੇ ਮੈਂ ਸਮੁੰਦਰਾਂ ਤੋਂ ਪਾਰ ਨਾ ਹੁੰਦਾ, ਜੇ ਪੁੱਤ ਤੇਰਾ ਬੇਰੁਜ਼ਗਾਰ ਨਾ ਹੁੰਦਾ। ਜੇ ਚੰਗਾ ਲੱਗਾ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। Thank you.